ਅੱਗੇ ਵਧਾਂਗੇ ਤੇ ਗੱਲ ਕਰਾਂਗੇ tarn taran ਦੇ ਪਿੰਡ ਸ਼ੇਰੋਂ ਦੀ, ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਪੂਰੀ ਫਾਇਰਿੰਗ ਹੋਈ ਹੈ। ਗੋਲੀ ਲੱਗਣ ਦੇ ਨਾਲ ਇੱਕ ਬਦਮਾਸ਼ ਗੰਭੀਰ ਜ਼ਖਮੀ ਹੋਇਆ ਹੈ ਤੇ ਪੇਂਟ ਦੇ ਵਪਾਰੀ ਤੋਂ ਦਰਅਸਲ ਰੰਗਦਾਰੀ ਮੰਗਣ ਦੇ ਪੂਰੇ ਇਲਜ਼ਾਮ ਲੱਗੇ ਨੇ। ਰੰਗਦਾਰੀ ਨਾ ਦੇਣ ਤੇ ਬਦਮਾਸ਼ ਨੇ ਹਮਲਾ ਕਰ ਦਿੱਤਾ ਸੀ। ਵਪਾਰੀ ਦੇ ਘਰ ਤੇ ਦੁਕਾਨ ਤੇ ਪੈਟਰੋਲ ਬੰਬ ਸੁੱਟੇ ਗਏ ਸੀ। ਤੇ tarn taran ਦੇ ਪਿੰਡ ਸ਼ੇਰੋਂ ਦਾ ਪੂਰਾ ਮਾਮਲਾ ਹੈ, ਜਿੱਥੇ ਕਿ ਐਨਕਾਊਂਟਰ ਹੋਇਆ ਹੈ। ਮੌਕੇ ਦੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਇਸੇ ਥਾਂ ਤੇ ਐਨਕਾਊਂਟਰ ਹੋਇਆ ਹੈ। ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਇਹ ਪੂਰੀ ਫਾਇਰਿੰਗ ਹੋਈ ਹੈ। ਗੋਲੀ ਲੱਗਣ ਨਾਲ ਇੱਕ ਬਦਮਾਸ਼ ਗੰਭੀਰ ਜ਼ਖਮੀ ਵੀ ਹੋਇਆ ਹੈ। ਮੋਟਰਸਾਈਕਲ ਵੀ ਤੁਹਾਨੂੰ ਵਿਖਾਈ ਦੇ ਰਹੀ ਹੈ। ਇਸ ਮੋਟਰਸਾਈਕਲ ਤੇ ਬਦਮਾਸ਼ ਫਰਾਰ ਹੋ ਰਹੇ ਸੀ। ਪੇਂਟ ਦੇ ਵਪਾਰੀ ਤੋਂ ਦਰਅਸਲ ਰੰਗਦਾਰੀ ਇਹਨਾਂ ਦੇ ਵੱਲੋਂ ਮੰਗੀ ਗਈ ਸੀ। ਮੇਰੇ ਨਾਲ ਮੇਰੇ ਸਹਿਯੋਗੀ ਸਿਧਾਰਥ ਫੋਨ ਲਾਈਨ ਤੇ ਮੌਜੂਦ ਨੇ। ਸਿਧਾਰਥ, ਜਾਨਣਾ ਚਾਹਾਂਗੇ ਇਹ ਬਦਮਾਸ਼ਾਂ ਦੀ ਕੀ ਕੁਝ ਕ੍ਰਿਮੀਨਲ ਬੈਕਗ੍ਰਾਉਂਡ ਤੇ ਕਿਹੜੇ ਤੋਂ ਰੰਗਦਾਰੀ ਮੰਗ ਰਹੇ ਸੀ?
ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਇੱਕ tarn taran ਦੇ ਵਿੱਚ ਪੇਂਟ ਦਾ ਵਪਾਰੀ ਹੈ, ਜਿਸ ਦੇ ਘਰ ਦੇ ਉੱਪਰ ਇਹਨਾਂ ਵੱਲੋਂ ਪਹਿਲਾਂ ਇੱਕ ਪੈਟਰੋਲ ਪੰਪ ਬਣਾ ਕੇ ਜਿਹੜਾ ਹੈ ਉਸਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ। ਜਦੋਂ ਉਸਦੇ ਵੱਲੋਂ ਰੰਗਦਾਰੀ ਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਸੀ ਔਰ ਰੰਗਦਾਰੀ ਨਾ ਦੇਣ ਤੇ ਜਦ ਉਸਨੇ ਫੋਨ ਨਾ ਪਿਕ ਕੀਤਾ ਤਾਂ ਇਸਨੇ ਪੈਟਰੋਲ ਪੰਪ ਬਣਾ ਕੇ ਉਸਦੇ ਘਰ ਸੁੱਟਿਆ। ਹਾਲਾਂਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਜਿਸ ਤੋਂ ਬਾਅਦ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਸੀ ਔਰ ਕੱਲ੍ਹ ਰਾਤ ਜਿਹੜੀ ਇੱਕਦਮ ਇਨਫੋਰਮੇਸ਼ਨ ਪੁਲਿਸ ਨੂੰ ਮਿਲਦੀ ਹੈ ਕਿ ਕਿਸੇ ਇਸ ਤਰੀਕੇ ਦੇ ਜਿਹੜੇ ਅਨਸਰ ਨੇ, ਜਿਹੜੇ ਗਲਤ ਅਨਸਰ ਨੇ, ਉਹ ਬਾਈਕ ਤੇ ਘੁੰਮ ਰਹੇ ਨੇ। ਪੁਲਿਸ ਨੇ ਤੁਰੰਤ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ, ਜਿਸ ਤੋਂ ਬਾਅਦ ਉੱਥੇ ਗੋਲੀਬਾਰੀ ਚੱਲਦੀ ਹੁੰਦੀ ਹੈ। ਪੁਲਿਸ ਜਦ ਉਹਨਾਂ ਦਾ ਪਿੱਛਾ ਕਰ ਰਹੀ ਸੀ ਤਾਂ ਇੱਕ ਬਦਮਾਸ਼ ਵੱਲੋਂ ਜਿਹੜੀ ਆ ਉਹਨਾਂ ਉੱਪਰ ਫਾਇਰਿੰਗ ਕੀਤੀ ਜਾਂਦੀ ਪੁਲਿਸ ਉੱਪਰ। ਪੁਲਿਸ ਨੇ ਵੀ ਅੱਗੋਂ ਜਿਹੜੀ ਹੈ ਜਵਾਬੀ ਫਾਇਰਿੰਗ ਕੀਤੀ ਹੈ ਤੇ ਸ਼ੇਰੋਂ ਦੇ ਨਜ਼ਦੀਕ ਇਹ ਸਾਰਾ ਜਿਹੜਾ ਐਨਕਾਊਂਟਰ ਮੁਕਾਬਲਾ ਹੋਇਆ, ਜਿਸ ਦੇ ਵਿੱਚ ਇੱਕ ਬਦਮਾਸ਼ ਜ਼ਖਮੀ ਹੋਇਆ। ਫਿਲਹਾਲ ਪੁਲਿਸ ਹੋਰ ਡੂੰਘਾਈ ਨਾਲ ਇਸ ਦੀ ਜਾਂਚ ਕਰ ਰਹੀ ਹੈ ਔਰ ਇਸ ਨੇ ਕਿਸ ਦੇ ਕਹਿਣ ਦੇ ਉੱਪਰ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ, ਪੁਲਿਸ ਇਸ ਦੀ ਵੀ ਜਿਹੜੀ ਹੈ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸਿਧਾਰਥ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ।
ਇਨਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ, ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐਕਸਟੋਰਸ਼ਨ ਕਾਲ ਕੀਤੀ ਸੀ, ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੌਤੀ ਡਿਮਾਂਡ ਕੀਤੀ ਸੀ। ਤੇ ਫਿਰੌਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਭੇਜ ਕੇ ਉਹਦੇ ਘਰ ਤੇ ਪੈਟਰੋਲ ਪੰਪ ਸੁੱਟੇ ਸੀਗੇ। ਇੱਕ ਪੈਟਰੋਲ ਪੰਪ ਸਵੇਰੇ ਸੁੱਟਿਆ ਗਿਆ ਉਹਦੇ ਘਰ ਤੇ, ਤੇ ਇੱਕ ਪੈਟਰੋਲ ਪੰਪ ਸ਼ਾਮ ਨੂੰ ਸੁੱਟਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ, ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅਕਿਊਜ਼ਡ ਆਇਡੈਂਟੀਫਾਈ ਕੀਤੇ, ਉਹਨਾਂ ਨੂੰ ਨੋਮੀਨੇਟ ਕੀਤਾ ਗਿਆ। ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਆਜ ਨਾਕਾ ਲੱਗਿਆ ਹੋਇਆ ਸੀਗਾ, ਜਿਹਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਇਹਨਾਂ ਅਕਿਊਜ਼ਡ ਦੀ ਭਾਲ ਚੱਲ ਰਹੀ ਸੀਗੀ। ਆਜ ਨਾਕੇ ਤੇ ਇੱਕ ਸਸਪੈਕਟਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਇਸ਼ਾਰਾ ਕੀਤਾ, ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ। ਜਦੋਂ ਇਹਨਾਂ ਨੇ ਰੂਟੀਨ 'ਚ ਉਹਦਾ ਪਿੱਛਾ ਕੀਤਾ ਸਾਡੀ ਟੀਮ ਨੇ, ਐਸਐਚਓ ਸਿਟੀ ਦੀ ਟੀਮ ਨੇ, ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ। ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ 'ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ, ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਦੱਸੀ ਜਾ ਰਹੀ ਹੈਗੀ।
ਤਰਨਤਾਰਨ 'ਚ ਐਨਆਰਆਈ ਸ਼ਖਸ ਤੇ ਫਾਇਰਿੰਗ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਦੱਸ ਕੇ ਮਨੀ ਟ੍ਰਾਂਸਫਰ ਸੰਚਾਲਕ ਐਨਆਰਆਈ ਗਾਹਕ ਤੇ ਇਹ ਫਾਇਰਿੰਗ ਕੀਤੀ ਗਈ ਹੈ। ਲੱਤ ਤੇ ਗੋਲੀ ਲੱਗਣ ਦੇ ਕਰਕੇ ਐਨਆਰਆਈ ਗੰਭੀਰ ਜ਼ਖਮੀ ਹੋਇਆ ਹੈ। ਵੈਸਟਰਨ ਯੂਨੀਅਨ ਸੰਚਾਲਕ ਨਵੀਨ ਨਾਗਪਾਲ ਨੇ ਦਰਅਸਲ ਇਹ ਗੋਲੀ ਚਲਾਈ ਹੈ। ਦੋਹਾਂ 'ਚ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਪੂਰਾ ਵਿਵਾਦ ਚੱਲ ਰਿਹਾ ਸੀ ਤੇ ਆਪਣੇ ਪੈਸੇ ਮੰਗਣ ਐਨਆਰਆਈ ਸੂਰਜ ਪ੍ਰਕਾਸ਼ ਗਿਆ ਸੀ, ਜਦੋਂ ਕਿ ਤਰਨਤਾਰਨ 'ਚ ਐਨਆਰਆਈ ਸ਼ਖਸ ਤੇ ਇਹ ਫਾਇਰਿੰਗ ਉਹਨਾਂ ਦੇ ਵੱਲੋਂ ਕਰ ਦਿੱਤੀ ਗਈ।
ਪਤਾ ਲੱਗਾ ਵੀ ਇੱਥੇ ਯੂਨੀਵਰਸਿਟੀ ਗੋਲੀ ਚੱਲ ਗਈ ਆ ਤੇ ਯੂਨੀਵਰਸਿਟੀ ਵਾਲੇ ਜਿਹੜੇ ਉਹ ਚੇਂਜ ਕਰਦੇ ਮਨੀ।
ਕੀ ਨਾਮ ਉਹਨਾਂ ਦਾ?
ਨਾਂ ਦਾ ਨਹੀਂ ਤੇ ਨਾਂ ਅੰਕਲ ਗਿਆ ਨਾ, ਮੈਂ ਨਾ ਗਿਆ ਨਹੀਂ ਮੈਂ ਉੱਥੇ ਜੇ, ਮੈਂ ਸਿੱਧਾ ਹਸਪਤਾਲ ਆਇਆ।
ਕਿੱਥੇ ਕਰਕੇ ਦੁਕਾਨ ਆ? ਕਿੱਥੇ ਕਰਕੇ ਦੁਕਾਨ ਕਿੱਥੇ ਜਿੱਥੇ ਗੋਲੀ ਚੱਲੀ ਹੈ?
ਦੁਕਾਨ ਪੈਟਰੋਲ ਪੰਪ ਦੇ ਲਾਗੇ ਆ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਹਨਾਂ ਦੀ ਪਤਾ ਲੱਗਾ ਸੀ ਵੀ ਇਹਨਾਂ ਪੈਸਿਆਂ ਦਾ ਲੈਣ ਦੇਣ ਹੈ ਤੇ ਗੋਲੀ ਵੱਜੀ ਮੁੰਡੇ ਦੇ।
ਅੱਛਾ ਜੀ।
ਬਾਕੀ ਤਫਤੀਸ਼ ਕਰ ਰਹੇ ਆ, ਤਫਤੀਸ਼ ਕਰ ਸਾਹਮਣੇ ਸਾਰੀ ਗੱਲ ਆ ਜੂਗੀ।
ਤਰਨਤਾਰਨ ਸ਼ਹਿਰ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਇੱਕ ਟਰੈਵਲ ਯੂਨੀਅਨ ਦੀ ਦੁਕਾਨ ਦੇ ਉੱਪਰ ਇਹ ਗੋਲੀ ਚੱਲੀ ਹੈ। ਵੈਸਟਰਨ ਯੂਨੀਅਨ ਦੇ ਨਾਮ ਤੇ ਇਹ ਦੁਕਾਨ ਹੈ ਜਿੱਥੇ ਕਰੰਸੀ ਜਿਹੜੀ ਹੈ ਚੇਂਜ ਕੀਤੀ ਜਾਂਦੀ ਹੈ। ਤਰਨਤਾਰਨ ਸ਼ਹਿਰ ਦੇ ਵਿੱਚ ਇਹ ਦੁਕਾਨ ਹੈ। ਤਸਵੀਰ ਤੁਸੀਂ ਦੁਕਾਨ ਦੀ ਦੇਖ ਸਕਦੇ ਹੋ। ਇਸ ਜਗ੍ਹਾ ਦੇ ਉੱਪਰ ਇੱਕ ਸ਼ਖਸ ਜਿਹੜਾ ਆਉਂਦਾ ਹੈ ਔਰ ਉਸ ਦੇ ਵੱਲੋਂ ਕੁਝ ਪੈਸੇ ਦਿੱਤੇ ਗਏ ਸੀ ਜਿਨ੍ਹਾਂ ਨੂੰ ਟਰਾਂਸਫਰ ਕੀਤਾ ਜਾਣਾ ਸੀ ਔਰ ਦੱਸਿਆ ਜਾ ਰਿਹਾ ਕਿ ਪੈਸਿਆਂ ਦਾ ਲੈਣ ਦੇਣ ਸੀ ਔਰ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਇਹ ਸਾਰਾ ਮਾਮਲਾ ਹੋਇਆ। ਇੱਥੇ ਦੁਕਾਨ ਦੇ ਮਾਲਕ ਜਿਹੜੇ ਨੇ ਨਵੀਂ ਨਾਗਪਾਲ ਅਤੇ ਜੇਐਸ ਨਾਗਪਾਲ ਮੌਜੂਦ ਸੀ ਅਤੇ ਉਹਨਾਂ ਮੁਤਾਬਿਕ ਜਿਹੜੇ ਜਿਸ ਸ਼ਖਸ ਨੂੰ ਗੋਲੀ ਲੱਗੀ ਹੈ ਉਸ ਮੁਤਾਬਿਕ ਉਹਨਾਂ ਵੱਲੋਂ ਜਿਹੜੀ ਹੈ ਇੱਥੇ ਗੋਲੀ ਚਲਾ ਦਿੱਤੀ ਗਈ ਹੈ। ਹਾਲਾਂਕਿ ਇਸ ਗੋਲੀ ਦੀ ਘਟਨਾ ਦੇ ਵਿੱਚ ਇੱਕ ਸ਼ਖਸ ਜ਼ਖਮੀ ਹੋਇਆ ਹੈ ਅਤੇ ਇਹ ਦੁਕਾਨਦਾਰ ਵੱਲੋਂ ਗੋਲੀ ਚਲਾਉਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਜਿਹਦੇ ਗੋਲੀ ਲੱਗੀ ਹੈ ਉਸ ਦੇ ਨਾਲ ਇੱਕ 4 ਸਾਲ ਦੀ ਬੇਟੀ ਵੀ ਮੌਜੂਦ ਸੀ, ਜਿਸ ਦਾ ਬੜੀ ਮੁਸ਼ਕਲ ਦੇ ਨਾਲ ਜਿਹੜਾ ਬਚਾਅ ਕੀਤਾ ਗਿਆ। ਪੁਲਿਸ ਫਿਲਹਾਲ ਇਸ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੀ, ਕਿਉਂਕਿ ਇਸ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕੀਤੀ ਹੈ। 72 ਉਮੀਦਵਾਰਾਂ ਦੇ ਨਾਂ ਦਾ ਐਲਾਨ ਆਮ ਆਦਮੀ ਪਾਰਟੀ ਦੇ ਵੱਲੋਂ ਕਰ ਦਿੱਤਾ ਗਿਆ ਹੈ ਤੇ ਕੱਲ ਤੱਕ ਦੱਸ ਦੇ ਕਿ ਨਾਮਜ਼ਦਗੀਆਂ ਭਰੀਆਂ ਜਾਣਗੀਆਂ ਤੇ 14 ਤਰੀਕ ਨੂੰ ਇਹ ਪੂਰੀਆਂ ਵੋਟਾਂ ਪੈਣੀਆਂ ਨੇ ਤੇ 17 ਤਰੀਕ ਨੂੰ ਨਤੀਜੇ ਐਲਾਨੇ ਜਾਣਗੇ। ਹਰ ਸਿਆਸੀ ਪਾਰਟੀ ਦੇ ਵੱਲੋਂ ਆਪਣੀ ਪੂਰੀ ਵਾਹ ਲਗਾਈ ਜਾ ਰਹੀ ਹੈ, ਜਿਸ ਦੇ ਚਲਦੇ ਹੁਣ ਆਮ ਆਦਮੀ ਪਾਰਟੀ ਨੇ 72 ਉਮੀਦਵਾਰਾਂ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਤੇ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਲਿਸਟ ਜਾਰੀ ਕਰ ਦਿੱਤੀ ਗਈ ਹੈ। ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਜਾਰੀ ਹੋਇਆ ਸੀ 1 ਦਸੰਬਰ ਨੂੰ ਤੇ ਕੱਲ 4 ਤਰੀਕ ਹੈ, ਕੱਲ ਅਖੀਰਲਾ ਦਿਨ ਹੈ ਜੋ ਕੈਂਡੀਡੇਟਸ ਆਪਣੇ ਨੋਮੀਨੇਸ਼ਨ ਫਾਈਲ ਕਰ ਸਕਣਗੇ। ਤੇ ਕਿਸ ਤਰੀਕੇ ਨਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਵਿਵਾਦ ਵੀ ਬੀਤੇ ਕੱਲ ਭਖਿਆ ਸੀ, ਕਿਉਂਕਿ ਵਿਰੋਧੀ ਦਲਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਉਹਨਾਂ ਦੇ ਕੈਂਡੀਡੇਟਸ ਨੂੰ ਐਨਓਸੀ ਪ੍ਰੋਵਾਈਡ ਨਹੀਂ ਕਰਵਾਈ ਜਾ ਰਹੀ। ਹਾਲਾਂਕਿ ਇਲੈਕਸ਼ਨ ਕਮਿਸ਼ਨ ਨੇ ਕਿਹਾ ਸੀ ਕਿ ਪਹਿਲੀ ਜੋ ਆਪਸ਼ਨ ਹੈ ਐਨਓਸੀ ਹੈ। ਜੇ ਐਨਓਸੀ ਨਹੀਂ ਮਿਲਦੀ ਹੈ ਤਾਂ ਜੋ ਕੈਂਡੀਡੇਟਸ ਨੇ ਸੈਲਫ ਡੈਕਲੇਰੇਸ਼ਨ ਜੋ ਫਾਰਮ ਹੈ, ਐਫੀਡੇਵਿਟ ਹੈ, ਉਹ ਵੀ ਜਮ੍ਹਾਂ ਕਰਵਾ ਸਕਦੇ ਨੇ।